ਲੈ ਲਈ ਤੇ ਇੱਕ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਆਪਣੇ ਹੱਥਾਂ ਤੇ ਪਾ ਕੇ ਕਲਗੀਧਰ ਪਾਤਸ਼ਾਹ ਜੀ ਕੋਟਲਾ ਨਿਹੰਗ ਖਾਂ ਦੇ ਘਰ ਆਏ ਸਨ। ਲਹੂ ਨਾਲ ਲੁੱਚੜ ਰਹੇ ਸਨ ਉਸ ਵੇਲੇ ਭਾਈ ਬਚਿੱਤਰ ਸਿੰਘ ਜੀ। ਭਾਈ ਬਚਿੱਤਰ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਨੇ। ਤੁਸੀਂ ਭਾਈ ਮਨੀ ਸਿੰਘ ਦਾ ਇਤਿਹਾਸ ਪੜ੍ਹੋਗੇ, ਲਗਭਗ ਇਤਿਹਾਸ ਅਜੇ ਖੋਜ ਦਾ ਮੁਹਤਾਜ ਹੈ, ਹੋ ਸਕਦਾ ਇਹਦੇ 'ਚ ਇਤਿਹਾਸ ਅਜੇ ਹੋਰ ਵੀ ਵਾਧਾ ਹੋਵੇ। ਭਾਈ ਮਨੀ ਸਿੰਘ ਦੇ ਆਪਣੇ ਪਰਿਵਾਰ ਦੇ ਲਗਭਗ 90 ਤੋਂ 92 ਮੈਂਬਰ ਗੁਰੂ ਨਾਨਕ ਦੇ ਘਰ ਲਈ ਸ਼ਹੀਦ ਹੋਏ ਨੇ। ਆਪਣੇ ਪਰਿਵਾਰ ਦੇ ਚਾਚੇ, ਤਾਏ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਆਪਣੇ ਬੱਚੇ, ਆਪਣਾ ਦਾਦਾ, ਭਾਈ ਮਨੀ ਸਿੰਘ ਦਾ ਦਾਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੇਲੇ ਜੰਗ ਵਿੱਚ ਲੜ ਕੇ ਸ਼ਹੀਦ ਹੋ ਰਹੇ ਨੇ। ਭਾਈ ਮਨੀ ਸਿੰਘ ਦੇ ਪੁੱਤਰ ਕਲਗੀਧਰ ਪਾਤਸ਼ਾਹ ਜੀ ਦੇ ਵੇਲੇ ਲੜ ਕੇ ਸ਼ਹੀਦ ਹੋ ਰਹੇ ਨੇ। ਅਸੀਂ ਉਸ ਨਾਇਕ ਦਾ ਨਾਂ ਹੀ ਲੈਣਾ ਬੰਦ ਕਰਤਾ। ਅਸੀਂ ਉਸ ਨਾਇਕ ਨੂੰ ਕਦੀ ਨਾਇਕ ਬਣਾ ਕੇ ਪੇਸ਼ ਹੀ ਨਹੀਂ ਕੀਤਾ। ਭਾਈ ਮਨੀ ਸਿੰਘ ਦੀ ਤਾਂ ਤਸਵੀਰ ਹਰ ਘਰ ਹੋਣੀ ਚਾਹੀਦੀ ਸੀ, ਹਰ ਬੱਚੇ ਦੇ ਜ਼ਿਹਨ ਵਿੱਚ ਭਾਈ ਮਨੀ ਸਿੰਘ ਵਸਣਾ ਚਾਹੀਦਾ ਸੀ। ਪਰ ਕੌਣ ਲਿਆਏਗਾ? ਕਿਹੜਾ ਜ਼ਿਕਰ ਕਰੇਗਾ ਭਾਈ ਮਨੀ ਸਿੰਘ ਦਾ? ਔਰ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੇ ਫਲਸਫੇ ਨੂੰ ਜਦੋਂ ਅਸੀਂ ਵਾਚਣ ਬੈਠਦੇ ਆ ਨਾ, ਭਾਈ ਮਨੀ ਸਿੰਘ ਨੇ ਇਸ ਤਰ੍ਹਾਂ ਦੀ ਘਾੜਤ ਘੜੀ ਔਰ ਉਹਨਾਂ ਦੇ ਬੱਚੇ ਕਲਗੀਧਰ ਪਾਤਸ਼ਾਹ ਜੀ ਦੇ ਹੱਥਾਂ ਵਿੱਚ ਸ਼ਹੀਦ ਹੋਏ। ਉਦੇ ਸਿੰਘ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ, ਭਾਈ ਬਚਿੱਤਰ ਸਿੰਘ ਦੇ ਵੱਡੇ ਭਰਾਤਾ ਉਦੇ ਸਿੰਘ ਜੀ ਉੱਥੇ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਬਚਿੱਤਰ ਸਿੰਘ ਜੀ ਕੋਟਲਾ ਨਿਹੰਗ ਖਾਂ ਦੇ ਘਰ ਸ਼ਹੀਦ ਹੁੰਦੇ ਨੇ ਔਰ ਮਹਾਰਾਜ ਆਪਣੇ ਹੱਥਾਂ ਤੇ ਪਾ ਕੇ ਭਾਈ ਬਚਿੱਤਰ ਸਿੰਘ ਨੂੰ ਉਸ ਵੇਲੇ ਕੋਟਲਾ ਨਿਹੰਗ ਖਾਂ ਦੇ ਘਰ ਲੈ ਕੇ ਆਏ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਟਲਾ ਨਿਹੰਗ ਖਾਂ ਨੂੰ ਕਿਹਾ ਵੀ ਮੇਰਾ ਇਹ ਬੱਚਾ ਆ, ਪੁੱਤ ਹੈ ਮੇਰਾ, ਜਿਹੜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਸੀ ਵੀ ਮਾਲਕ ਇੱਜ਼ਤਾਂ ਪੱਤਾਂ ਕਿੱਦਾਂ ਰੱਖਦਾ। ਗੁਰੂ ਨੇ ਕੱਲਾ ਅਜੀਤ ਸਿੰਘ ਨੂੰ ਪੁੱਤ ਨਹੀਂ ਕਿਹਾ, ਗੁਰੂ ਨੇ ਸਾਰਿਆਂ ਨੂੰ ਪੁੱਤ ਕਿਹਾ। ਔਰ ਪੁੱਤ ਕਿਹਾ ਹੀ ਨਹੀਂ ਹੈ, ਸਿਰਫ ਨਿਭਾਇਆ ਵੀ ਹੈ। ਇਹ ਨਹੀਂ ਵੀ ਮਹਾਰਾਜ ਨੇ ਪੁੱਤ ਕਹਿਤਾ ਤੇ ਨਿਭਾਉਣ ਵੇਲੇ ਨਿਭਾਇਆ ਨਹੀਂ। ਜਦੋਂ ਚਮਕੌਰ ਦੀ ਗੜ੍ਹੀ ਚੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਦਾਨੇ ਜੰਗ 'ਚ ਤੋਰਨਾ ਸੀ ਤੇ ਉਸ ਵੇਲੇ ਵੀ ਮਹਾਰਾਜ ਨੇ ਇਹ ਫਰਕ ਨਹੀਂ ਕੀਤਾ ਵੀ ਪੁੱਤ ਨਹੀਂ ਤੋਰਨੇ, ਮੈਂ ਸਿੱਖ ਤੋਰਨੇ ਨੇ। ਔਰ ਸਿੱਖਾਂ ਨੇ ਕਿਹਾ ਆਣ ਕੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਪੁੱਤ ਕਿਉਂ ਤੋਰ ਰਹੇ ਹੋ ਸਾਡੇ ਹੁੰਦਿਆਂ? ਵੀ ਸਾਨੂੰ ਤੋਰੋ ਤੁਸੀਂ ਪਹਿਲਾਂ, ਆਪਣੇ ਪੁੱਤ ਬਾਅਦ 'ਚ ਤੋਰਿਓ। ਇਹਨੂੰ ਆਗੂ ਕਹਿੰਦੇ ਨੇ। ਐਵੇਂ ਜਣਾ ਖਣਾ ਕੋਈ ਆਗੂ ਬਣ ਜਾਏ ਗੱਲਾਂ ਨਾਲ, ਵੱਖਰੀ ਗੱਲ ਹੈ। ਆਗੂ ਹੋਣਾ ਤੇ ਆਗੂ ਦੇ ਕੱਦ ਦੇ ਹੋਣਾ, ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ। ਬਾਜਾਂ ਵਾਲੇ ਪਾਤਸ਼ਾਹ ਬਾਰਾ ਕਰ ਮਹਾਰਾਜ ਵਰਗਾ ਕਿਸੇ ਨੇ ਹੋ ਜਾਣਾ? ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਆਪਣੇ ਹੱਥਾਂ ਤੇ ਪਾ ਕੇ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਆਏ। ਭਾਈ ਬਚਿੱਤਰ ਸਿੰਘ ਨੇ ਤੋੜ ਨਿਭਾਈ, ਕਲਗੀਧਰ ਪਾਤਸ਼ਾਹ ਜੀ ਨੇ ਵੀ ਤੋੜ ਨਿਭਾਈ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਟਲਾ ਨਿਹੰਗ ਖਾਨ ਨੂੰ ਕਿਹਾ, ਮੇਰਾ ਪੁੱਤ ਹੈ, ਮੇਰਾ ਲਖਤੇ ਜਿਗਰ ਹੈ, ਵੇਖੀਂ ਕਿਸੇ ਡਰ ਦੇ ਕਾਰਨ ਕਿਸੇ ਦੁਸ਼ਮਣ ਦੇ ਹਵਾਲੇ ਨਾ ਕਰ ਦੀਂ ਇਹਨੂੰ, ਜੇ ਕਰਨਾ ਹੈ ਤੇ ਮੈਨੂੰ ਹੁਣ ਦੱਸ ਦੇ। ਕੋਟਲਾ ਨਿਹੰਗ ਖਾਂ ਨੇ ਕਿਹਾ, ਮੁਸਲਮਾਨ ਸੀ ਭਾਵੇਂ ਉਹ, ਕਹਿੰਦਾ, ਬਾਜਾਂ ਵਾਲਿਆ, ਜਿੰਨਾ ਚਿਰ ਮੇਰੇ ਸਾਹ ਚੱਲਦੇ ਆ ਇਹਨੂੰ ਮੈਂ ਕਿਸੇ ਦੇ ਹਵਾਲੇ ਨਹੀਂ ਕਰਦਾ। ਹਾਂ, ਮੇਰੇ ਸਾਹ ਨਾ ਚੱਲਦੇ ਹੋਏ ਗੱਲ ਵੱਖਰੀ ਹੈ। ਤਲਾਸ਼ੀ ਲਈ ਗਈ, ਸਾਰਾ ਘਰ ਛਾਣਿਆ, ਅਖੀਰ ਇੱਕ ਕਮਰਾ ਬਚਿਆ ਜਿਹਦਾ ਦਰਵਾਜ਼ਾ ਬੰਦ ਸੀ। ਪੁੱਛਿਆ, ਇਸ ਕਮਰੇ 'ਚ ਕੌਣ ਹੈ? ਹੁਣ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਸੀ ਕੋਟਲਾ ਨਿਹੰਗ ਖਾਂ ਤੇ, ਉਹਨੂੰ ਬਚਾਉਣਾ ਉਹਦੀ ਰਿਸਪੌਂਸਿਬਿਲਟੀ ਹੈ। ਅੰਦਰ ਉਹਦੀ ਧੀ ਭਾਈ ਬਚਿੱਤਰ ਸਿੰਘ ਦੀ ਮਲ੍ਹਮ ਪੱਟੀ ਕਰ ਰਹੀ ਹੈ, ਉਹਦੇ ਸਰੀਰ ਨੂੰ ਸੇਕ ਦੇ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਬੱਚਾ ਔਰ ਉਹਨੂੰ ਪੁੱਤ ਕਹਿ ਕੇ ਮਹਾਰਾਜ ਛੱਡ ਕੇ ਗਏ ਸੀ ਉੱਥੇ। ਕੋਟਲਾ ਨਿਹੰਗ ਖਾਂ ਨੇ ਕਿਹਾ, ਇਸ ਕਮਰੇ 'ਚ ਮੇਰਾ ਧੀ ਜਵਾਈ ਹੈ, ਇਸ ਕਮਰੇ 'ਚ ਮੇਰੀ ਬੇਟੀ ਹੈ ਤੇ ਮੇਰਾ ਜਵਾਈ ਹੈ, ਖਾਵੰਦ ਹੈ ਉਹਦਾ। ਉਹ ਚਲੇ ਗਏ। ਇਤਿਹਾਸ ਕਹਿੰਦਾ ਉਹਨਾਂ ਦੇ ਜਾਣ ਤੋਂ ਬਾਅਦ ਭਾਈ ਬਚਿੱਤਰ ਸਿੰਘ ਨੇ ਬਹੁਤਾ ਸਮਾਂ ਨਹੀਂ ਕੱਢਿਆ। ਭਾਈ ਬਚਿੱਤਰ ਸਿੰਘ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਸ਼ਹੀਦ ਹੋਏ। ਜਦੋਂ ਉਹ ਸ਼ਹੀਦ ਹੋ ਗਏ, ਆਪਣੇ ਘਰ ਵਿੱਚ ਉਹਦਾ ਸਸਕਾਰ ਕੀਤਾ ਕੋਟਲਾ ਨਿਹੰਗ ਖਾਂ ਨੇ। ਔਰ ਥੋੜ੍ਹਾ ਸਮਾਂ ਬੀਤਿਆ ਤੇ ਕੋਟਲਾ ਨਿਹੰਗ ਖਾਂ ਆਪਣੀ ਬੇਟੀ ਨੂੰ ਕਹਿੰਦਾ ਵੀ ਪੁੱਤ, ਤੇਰਾ ਨਿਕਾਹ ਕਰਨਾ। ਉਹ ਬਸੀ ਪਠਾਣਾਂ ਮੰਗੀ ਹੋਈ ਸੀ, ਉਹਦੀ ਅੰਗੇਜਮੈਂਟ ਹੋਈ ਸੀ। ਉਹਦੇ ਪਿਤਾ ਨੇ ਕਿਹਾ ਵੀ ਧੀਏ, ਤੇਰਾ ਨਿਕਾਹ ਕਰੀਏ। ਉਹ ਕਹਿੰਦੀ, ਪਿਤਾ ਜੀ, ਤੁਸੀਂ ਭੁੱਲ ਗਏ, ਮੇਰਾ ਨਿਕਾਹ ਤਾਂ ਹੋ ਗਿਆ। ਇਹ ਕਿਰਦਾਰ ਨੇ ਸਾਡੇ, ਇਹ ਕਰੈਕਟਰ ਨੇ ਸਾਡੇ ਪੁਰਖਿਆਂ ਦੇ। ਔਰ ਕਿੰਨਾ ਵਕਤ ਰਹੇ ਨੇ ਉਹ ਸਿੱਖਾਂ ਦੇ ਨਾਲ। ਕੋਟਲਾ, ਮੈਂ ਫਿਰ ਕਹਿ ਰਿਹਾ, ਇਸਲਾਮ ਨਾਲ ਸੰਬੰਧਿਤ ਹੈ ਕੋਟਲਾ ਨਿਹੰਗ ਖਾਂ, ਉਹਦੀ ਧੀ ਇਸਲਾਮ ਨਾਲ ਸੰਬੰਧਿਤ ਹੈ। ਉਹਨੇ ਜਪਜੀ ਦਾ ਪਾਠ ਨਹੀਂ ਕੀਤਾ, ਉਹਨੇ ਗੁਰਦੁਆਰੇ ਦੀਆਂ ਬਹੁਤੀਆਂ ਗੱਲਾਂ ਨਹੀਂ ਸੁਣੀਆਂ, ਉਹਨੇ ਗੁਰੂ ਦਾ ਸਿਦਕ ਤੇ ਗੁਰੂ ਦਾ ਪਿਆਰ ਵੇਖਿਆ, ਗੁਰੂ ਦੇ ਸਿੱਖ ਦਾ ਪਿਆਰ ਵੇਖਿਆ। ਔਰ ਬਾਪ ਦੀ ਗੱਲ ਦੀ ਕਿੱਡੀ ਵੱਡੀ ਅਹਿਮੀਅਤ ਹੈ ਧੀ ਦੀ ਨਿਗਾਹ ਵਿੱਚ। ਉਹਨੇ ਕਿਹਾ, ਪਿਤਾ ਜੀ, ਤੁਸੀਂ ਭੁੱਲ ਗਏ ਹੋ, ਮੇਰਾ ਨਿਕਾਹ ਹੋ ਗਿਆ ਔਰ ਤੁਹਾਡੇ ਸ਼ਬਦਾਂ ਨਾਲ ਹੋਇਆ, ਤੁਹਾਡੇ ਮੂੰਹੋਂ ਨਿਕਲੇ ਬੋਲਾਂ ਨਾਲ ਹੋਇਆ। ਉਹਨੇ ਕਿਹਾ ਵੀ ਧੀਏ, ਤੇਰਾ ਨਿਕਾਹ ਹੋਇਆ ਤੇ ਇੱਕ ਬਾਪ ਨੂੰ ਪਤਾ ਹੀ ਨਹੀਂ, ਇਹ ਕਿੱਦਾਂ ਹੋ ਸਕਦਾ ਹੈ? ਕਹਿੰਦੇ, ਪਿਤਾ ਜੀ, ਜਦੋਂ ਭਾਈ ਬਚਿੱਤਰ ਸਿੰਘ ਦੀ ਮੈਂ ਮਲ੍ਹਮ ਪੱਟੀ ਕਰ ਰਹੀ ਸਾਂ ਤੇ ਤੁਸੀਂ ਕਿਹਾ ਸੀ ਅੰਦਰ ਮੇਰਾ ਧੀ ਜਵਾਈ ਹੈ, ਤੇ ਜੇ ਉਹ ਅੱਜ ਨਹੀਂ ਰਿਹਾ ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਮੇਰਾ ਨਿਕਾਹ ਕਿਤੇ ਹੋਰ ਕਰ ਦੋਗੇ ਤੁਸੀਂ ਹੁਣ। ਮੇਰੇ ਬਾਪ ਦੇ ਮੂੰਹੋਂ ਨਿਕਲੇ ਸ਼ਬਦ ਏਡੇ ਹੌਲੇ ਨਹੀਂ ਹਨ ਵੀ ਉਹਨਾਂ ਨੂੰ ਬਦਲਿਆ ਜਾ ਸਕਦਾ। ਸਾਰੀ ਜ਼ਿੰਦਗੀ ਮੈਂ ਉਹਨੂੰ ਆਪਣਾ ਪਤੀ ਮੰਨ ਕੇ ਰਹਿ ਸਕਦੀ ਹਾਂ, ਕਲਗੀਧਰ ਪਾਤਸ਼ਾਹ ਜੀ ਦੀ ਧੀ ਬਣ ਕੇ ਰਹਿ ਸਕਦੀ ਹਾਂ।